ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਵਿਖਾਉਣੀਆਂ, ਦੋ ਆਹ ਵਹਿੜਾਂ, ਇੱਕ ਤਾਜੀ ਸੂਈ ਸਵਾਈ ਆ। ਤਿੰਨ ਨੰਬਰ ਤੇ ਚਾਰ ਨੰਬਰ ਤੇ ਖੜੀ ਜਿਹੜੀ ਜ਼ੀਰੋ ਦੀ ਪੈ ਗਈ, ਇਨਫੋਰਮੇਸ਼ਨ ਲੈ ਦੇਣਾ, ਮੁੱਲ ਜਾਇਜ਼ ਹੀ ਹੋਣਗੇ। ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ
ਹਾਂ, ਰਛਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ।
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਕਿੰਨਵਾਂ ਸੂਆ ਇੱਕ ਨੰਬਰ ਦਾ?
ਇਹਦਾ ਦੂਜਾ ਸੂਆ ਵੀਰੇ, ਇੱਕ ਹਫ਼ਤੇ ਦੀ ਕੱਚੀ ਆ।
ਕਿੰਨੇ ਕੁ ਦਿਨ ਲੈ ਜੂ? ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਯਾਰ ਮਾਲਕਾਂ ਦੇ ਦੱਸਣ ਮੁਤਾਬਕ ਤਾਂ ਵੀਹ ਕਿਲੋ ਪਾਇਆ ਹੋਇਆ, ਬਾਕੀ ਅਗਲਾ ਆਪਦੀ ਸਮਝ ਨਾਲ ਦੇਖ ਲੈ, ਕੱਲ ਨੂੰ ਕੋਈ ਲਾਂਭਾ ਨਾ ਦੇਵੇ, ਕਿਉਂਕਿ ਆਪਣੀਆਂ ਚੋਈਆਂ ਨਹੀਂ ਗਾਉਂ ਲਿਆਂਦੀਆਂ ਹੋਈਆਂ।
ਹੂੰ, ਸਹੀ ਹੈ,
ਹਾਂਜੀ, ਜਾਣੀ ਦੁੱਧ ਉਹ ਸੀਲ ਸਾਊ ਚੰਗੀ ਆ, ਢਿੱਲਾ ਢੁੱਲਾ ਹੈਗੀਆਂ ਲੇਵੇ ਦੇ ਵਿੱਚ।
ਸਹੀ ਹੈ। ਮੁੱਲ ਜਾਇਜ਼ ਆ, ਪਹਿਲਾਂ ਹੀ ਦੱਸ ਦਈਏ।
ਮੁੱਲ ਇਹਦਾ ਬਵੰਜਾ ਹਜ਼ਾਰ ਰੁਪਇਆ।
ਦੋਸਤੋ, ਬਾਈ ਕਹਿੰਦਾ ਦੂਜੇ ਸੂਏ ਸੂੰਦੀ ਆ, ਆਪਣੀ ਖਰੀਦੀ ਆ, ਮਾਲਕ ਕਹਿੰਦੇ ਆ ਵੀਹ ਕਿਲੋ ਦੁੱਧ ਚੋਇਆ। ਜਿਹਦੇ ਪਸੰਦ ਆਊ ਬਾਈ ਕਹਿੰਦਾ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਦੁੱਧ ਪਿਆ ਜੂਗੀ। ਬਹੁਤ ਵਧੀਆ ਗੱਲ ਆ, ਮਗਰੋਂ ਕੱਲ ਨੂੰ ਕੋਈ ਲਾਂਭਾ ਨਹੀਂ ਆਉਂਦਾ ਜੇ ਦੋ ਕਿਲੋ ਦੁੱਧ ਘੱਟ ਦੇਈ ਜਾਵੇ ਤੇ ਅਗਲੇ ਕਹਿਣ ਬਾਈ ਯਾਰ ਇਹ ਤਾਂ ਦੋ ਕਿਲੋ ਦੁੱਧ ਘੱਟ ਦਿੰਦੀ ਆ।
ਦੁੱਧ ਸੇਵਾ ਦਾ ਹੁੰਦਾ ਬਈ, ਅਗਲਾ ਜਾ ਕੇ ਸੇਵਾ ਨਾ ਕਰੇ ਤੇ ਲਾਂਭਾ ਅਗਲਾ ਉਹਨੇ ਦੇ ਦਿੰਦਾ।
ਹਾਂ
ਦੁੱਧ ਦਾ ਸੇਵਾ ਤੇ ਆ, ਹੋ ਸਕਦਾ ਮੇਰੇ ਕਹਿਣ ਤੋਂ ਬਾਹਰ ਵੀ ਅਗਲਾ ਦੁੱਧ ਲੈ ਲਵੇ।
ਹਾਂ ਹਾਂ ਸਹੀ ਆ, ਉਦੋਂ ਵੱਧ ਵੀ ਲੈ ਲੇ। ਪੂਰੀ ਵੱਡੀ ਵਹਿੜ ਆ, ਕਾਲੇ ਰੰਗ ਦੀ, ਕ੍ਰੋਸ ਰੰਗ ਦੀ।
ਬਸ ਕੱਚੀ ਕੱਚੀ ਆ, ਇੱਕ ਹਫ਼ਤੇ ਦੀ।
ਹਾਂ, ਬਵੰਜਾ ਹਜ਼ਾਰ ਦੀ ਦੇ ਦੇਣੀ ਹੈ, ਇਕੱਲੀ ਕੱਚੀ ਕੱਚੀ ਇੱਕ ਹਫ਼ਤੇ ਦੀ। ਹਫ਼ਤਾ ਵਧੀਆ ਸੇਵਾ ਹੋ ਜਾਂਦੀ, ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਸੀਲ ਸਾਊ ਫੁੱਲ ਹੈ, ਕ੍ਰੋਸ ਅੰਗ ਹੈ, ਦੁੱਧ ਮੱਝਾਂ ਵਰਗਾ ਆਊ, ਦਿਨ ਗਰਮੀ ਦੇ ਆ, ਗਰਮੀ ਰਹਿਤ ਵੱਛੀ ਆ।
ਵੇ- ਵੇਚਣ ਵਾਲਾ ਬੰਦਾ ਵੀ ਕਮਾਊਗਾ ਇਹਦੇ ਚੋਂ, ਉਦੋਂ ਨੂੰ ਬਾਜ਼ਾਰ ਚੱਲ ਪੈਣਾ, ਉਹ ਵੱਛੀ ਪੈਂਹਠ ਹਜ਼ਾਰ ਦੀ ਵਿਕੰਦੀ ਆ।
ਹੂੰ ਦੋਸਤੋ, ਇਹ ਵੀ ਗੱਲ ਸਹੀ ਆ, ਹਫ਼ਤੇ ਦੀ ਕੱਚੀ ਆ, ਹੁਣ ਦਿਨੋਂ ਦਿਨ ਬਾਜ਼ਾਰ ਤੇਜ਼ ਹੀ ਹੋਣਾ।
ਹਾਂਜੀ,
ਤੇ ਬਾਈ ਕਹਿੰਦਾ ਪੈਂਹਠ ਹਜ਼ਾਰ ਦੀ ਹੈ, ਜਦੋਂ ਤਿਆਰ ਹੋ ਜਾਂਦੀ ਬਵੰਜਾ ਹਜ਼ਾਰ ਚ ਮਾਣ ਕਰ ਦੂ। ਦੋ ਨੰਬਰ ਤੇ ਆ ਜਾਈਏ।
ਦੋ ਨੰਬਰ ਵੀਰੇ ਦੂਜਾ ਸੂਆ ਸੂੰਦੀ ਆ, ਇਹ ਵੀ ਤਕਰੀਬਨ ਹਫ਼ਤੇ ਕੁ ਦੀ ਕੱਚੀ ਹੋਈ ਆ।
ਠੀਕ ਹੈ, ਇੱਕ ਹਫ਼ਤੇ ਦੀ।
ਹਾਂਜੀ, ਸਤਾਰਾਂ ਕੁ ਲੀਟਰ ਦਾ ਮਾਲਕ ਦੱਸਦਾ ਸੀ ਪਹਿਲੇ ਸੂਏ ਆਪਾਂ ਚੋਇਆ ਹੋਇਆ, ਬਾਕੀ ਬੰਦਾ ਆਪਦੀ ਸਮਝ ਨਾਲ ਵੇਚੇ ਹਨਾ।
ਹੂੰ ਦੋ ਨੰਬਰ ਬਾਈ ਕਹਿੰਦਾ ਸਤਾਰਾਂ ਲੀਟਰ ਮਾਲਕ ਦੱਸਦੇ ਆ ਕਿ ਅਸੀਂ ਚੋਇਆ ਵਾ, ਬਾਕੀ ਇਹ
ਆਪਾਂ ਨੂੰ ਜਿੰਨਾ ਕੁ ਦੱਸਦੇ ਉਨੀ ਕੁ ਇਨਫੋਰਮੇਸ਼ਨ ਆਪਾਂ ਦੇ ਦੇਣੀ ਆ, ਬਾਕੀ ਅਗਲਾ ਆਪਦੀ ਸਮਝ ਨਾਲ ਲਵੇ।
ਹੂੰ ਸਹੀ ਹੈ ਦੋਸਤੋ, ਵਧੀਆ ਗੱਲ ਹੈ। ਕੋਈ ਭੈਣ ਭਰਾ ਗਾਰੰਟੀਆਂ ਦੇਈ ਜਾਵੇ, ਉੱਥੇ ਪਸ਼ੂ ਜੇ ਕਿਲੋ ਦੋ ਕਿਲੋ ਦੁੱਧ ਘੱਟ ਦਿੰਦਾ ਫਿਰ ਉਹੀ ਲਾਂਭੇ ਵਾਲੀ ਗੱਲ ਹੈ। ਸਤਾਰਾਂ ਕਿਲੋ ਦੁੱਧ ਬਾਈ ਦੱਸਦਾ, ਸਾਨੂੰ ਪਿਛਲਿਆਂ ਨੇ ਦੱਸਿਆ, ਪਰ ਭਾਰੀ ਬਹੁਤ ਹੈ, ਫੁੱਲ ਵੀ ਬੋਡੀ weight ਵਾਲੀ ਹੈ, ਹਫਤੇ ਦੀ ਕੱਚੀ ਹੈ, ਥਣ ਭਾਂਡੇ ਦੀ ਸਾਫ ਸੁਥਰੀ ਹੈ, ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਹੈ, ਥਣ ਗੁਲਾਬੀ ਆ।
ਬਹੁਤ ਆ
ਹਾਂ, ਹੱਥ ਦੀ ਚਵਾਈ ਵਾਲੇ, ਇਹ ਵੀ ਕ੍ਰੋਸ ਅੰਗ 'ਚ ਪੈਂਦੀ ਆ, ਦੁੱਧ ਇਹਦਾ ਵੀ ਮੱਝਾਂ ਵਰਗਾ ਆਊ, ਗਰਮੀ ਰਹਿਤ। ਤਿੰਨ ਵਹਿੜਾਂ, ਦੋ ਨੰਬਰ, ਦੋ ਪਹਿਲੀਆਂ ਗੱਭਣਾਂ ਤੇ ਲਾਸਟ ਤੇ ਜਿਹੜੀ ਤਿੰਨ ਨੰਬਰ ਵਿਖਾਉਣੀ ਉਹ ਤਾਜੀ ਸੂਈ ਆ, ਥਣ ਬਹੁਤ ਚੰਗਾ,
ਥਣ ਬਹੁਤ ਚੰਗਾ, ਬਾਕੀ ਚਵਾਈ ਵੀ ਉਨੀ ਚੰਗੀ ਨਿਕਲੂਗੀ ਜਿੰਨਾ ਚੰਗਾ ਥਣ।
ਮੁੱਲ ਜਾਇਜ਼ ਆ।
ਪੰਜਾਹ ਚ ਮਾਨਤਾਨ ਕਰ ਦਿਆਂਗੇ ਆਪਾਂ।
ਪੰਜਾਹ ਹਜ਼ਾਰ ਚ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ। ਵਲ ਢਿੱਲਾਂ ਹਜੇ ਪਈਆਂ ਬਹੁਤ ਆ, ਹਫਤਾ ਹਫਤਾ ਲੈ ਜਾਣਾ ਪਹਿਲੀਆਂ ਦੋਵਾਂ ਵਹਿੜਾਂ ਨੇ। ਤੇ ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ ਤੇ ਆ ਤਿੰਨ ਨੰਬਰ ਸੂਈ ਸਵਾਈ ਆ। ਵੀਡੀਓ ਬਣਾਉਣੀ ਕਰਕੇ ਬਾਈ ਨੇ ਜੇਰ ਵੀ ਨਹੀਂ ਨੱਪੀ।
ਸੁਬਾਹ ਸਾਢੇ ਛੇ ਵਜੇ ਦੀ ਸੂਈ ਆ, ਸਾਢੇ ਛੇ ਵਜੇ ਦੀ ਸੂਈ ਆ ਤੇ ਤਕਰੀਬਨ ਅੱਠ ਵਜੇ ਨੂੰ ਇਹਦੀ ਜੇਰ ਪੈ ਗਈ ਸੀ।
ਠੀਕ ਹੈ ਜੀ, ਸਹੀ ਹੈ ਜੀ।
ਦੁੱਧ ਇਹਦਾ ਕੱਢਿਆ ਹੋਇਆ ਤਿੰਨ ਤੋਂ ਚਾਰ ਕਿਲੋ ਹਜੇ ਤੱਕ ਪਿਆ ਹੋਣਾ ਬੋਲਾ ਵੀ।
ਕਿੰਨਾ ਕੁ ਪਿਆ ਜੂ?
ਦੁੱਧ ਵੀਹ ਪਲੱਸ ਤਾਂ ਜਾਊਗੀ ਮਾਲਕਾਂ ਦੇ ਦੱਸਣ ਮੁਤਾਬਕ। ਬਾਕੀ ਲੇਵਾ ਭਾਂਡਾ ਹੈਗਾ, ਇੰਨਾ ਦੇਣ ਦਾ ਤਾਂ ਹੱਕ ਵੀ ਹੈਗਾ ਇਹਦਾ।
ਮਗਰ ਕੀ ਆ?
ਮਗਰ ਇਹਦੇ ਵੱਛਾ।
ਮਗਰ ਵੱਛਾ, ਤਾਜੀ ਸੂਈ ਆ, ਸੁਬਾਹ ਸੂਈ ਆ, ਅੱਠ ਕੁ ਵਜੇ ਬਾਈ ਦੱਸਦਾ ਸੀ ਜੇਰ ਪੈ ਗਈ ਆ। ਤਿੰਨ ਚਾਰ ਕਿਲੋ ਬਾਈ ਦੱਸਦਾ ਬੌਲੀ ਕੱਢ ਲਈ ਆ। ਵੀਹ ਕਿਲੋ ਮਾਲਕ ਦੱਸਦੇ ਆ ਕਿ ਇਹਨੇ ਦੁੱਧ ਦਿੱਤਾ ਪਿਛਲੇ ਸੂਏ। ਹਵਾਨੇ ਦੇ ਹਿਸਾਬ ਨਾਲ ਬਾਈ ਕਹਿੰਦਾ ਇੰਨਾ ਦਿੱਤਾ ਵੀ ਦਿੱਤਾ ਵੀ ਹੋਊ। ਹਵਾਨਾ ਪੱਟਾਂ 'ਚ ਫਸਿਆ ਪਿਆ, ਪੂਰਾ ਸੋਹਣਾ ਵੱਡਾ ਜ਼ਬਰਦਸਤ ਹਵਾਨਾ।
ਉਨੀ ਚੰਗੀ ਚਵਾਈ ਲੱਗੀ ਆ ਜਿੰਨਾ ਚੰਗਾ ਥਣ।
ਠੀਕ ਹੈ, ਚਵਾਈ ਬਾਈ ਦੱਸਦਾ ਬਹੁਤ ਚੰਗੀ ਆ, ਸੂਈ ਸਵਾਈ ਹੈਗੀ, ਭਾਵੇਂ ਚੋ ਕੇ ਲੈ ਜੇ ਅਗਲਾ। ਥਣ ਵੀ ਪੂਰਾ ਚੰਗਾ, ਮੋਟਾ ਹੱਥ ਚਵਾਈ ਵਾਲਾ ਜਾਨ ਵਾਲਾ ਥਣ ਹੈ। ਜੇਬ ਜੀ ਵੱਛੀ ਵੀਹ ਕਿਲੋ ਦੁੱਧ ਦਰਮਿਆਨੀ ਸੇਵਾ ਤੇ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ, ਕਿਉਂਕਿ ਚੌੜਾ ਠੋਸ ਨਿੱਗਰ ਹਵਾਨਾ।
ਬਾਕੀ ਜਾਤ ਬਰੀਡ ਪੂਰੀ ਆ ਨਾ।
ਹਾਂ, ਬਾਕੀ ਜਾਤ ਬਹੁਤ ਆ। ਜੇ ਕਿਤੇ ਇਹੀ ਸ਼ੈਂਪੂ ਸ਼ੈਂਪੂ ਮਾਰ ਕੇ ਨਵਾਈ ਹੁੰਦੀ, ਚਿੱਟੀ ਚਿੱਟੀ ਚਮਕਣੀ ਸੀ।
ਹਾਂ, ਬਸ ਉਹ ਤਾਜੀ ਸੂਈ ਕਰਕੇ ਤਾਂ ਨਹੀਂ ਨਵਾਈ ਆਪਾਂ।
ਹੂੰ, ਥਣ ਪੂਰੇ ਚੰਗੇ ਆ। ਇਹਦਾ ਜਾਇਜ਼ ਜਿਹਾ ਮੁੱਲ ਆ।
ਇਹ ਯਾਰ ਮੁੱਲ ਕਰਾਉਣ ਨੂੰ ਪਚਵੰਜਾ ਕਰਾ ਲਓ, ਬਵੰਜਾ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਪਚਵੰਜਾ ਹਜ਼ਾਰ ਕਰਾ ਲਓ ਭਾਵਾਂ, ਬਵੰਜਾ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦੂ। ਵੀਹ ਕਿਲੋ ਦੁੱਧ ਪਿਛਲੇ ਸੂਏ ਦਿੱਤਾ, ਵੀਹ ਕਿਲੋ ਮੰਨ ਕੇ ਲੈ ਲਏ ਅਗਲਾ। ਫੁੱਲ ਜਾਤ ਵਾਲੀ, ਇੰਨਾ ਖੁੱਲਾ ਦੁੱਧ ਪਿਆ ਜੂ। ਸੋਹਣਾ ਵੱਡਾ ਹਵਾਨਾ, ਤਿੰਨ ਚਾਰ ਕਿਲੋ ਬੌਲੀ ਕੱਢ ਲਈ ਆ, ਪਹਿਲੀ ਚਵਾਈ ਕੀਤੀ ਆ। ਫੂਟ ਛਾਂਗ ਭੂਰਾ ਵੀ ਨਹੀਂ, ਬਿਲਕੁਲ ਸਸਤੇ ਮੁੱਲ ਦੀਆਂ ਤਿੰਨ ਵਹਿੜਾਂ, ਦੋ ਗੱਭਣਾਂ, ਇੱਕ ਸੂਈ ਸਵਾਈ ਆ। ਜੇ ਕੋਈ ਗੱਭਣਾ ਲੈ ਲੈਂਦਾ, ਹਫਤੇ ਹਫਤੇ ਦੀਆਂ ਕੱਚੀਆਂ ਅੱਜ ਭਾਅ 'ਚ ਮਿਲ ਜਾਣਗੀਆਂ ਚਾਰ ਪੈਸੇ। ਤੇ ਜੇ ਕੋਈ ਤਿਆਰ ਕਰਕੇ ਵੀ ਸੇਲ ਕਰਦਾ, ਵਧੀਆ ਚਾਰ ਪੈਸੇ ਵਟਾ ਜਾਣਗੀਆਂ। ਤੇ ਜੇ ਕੋਈ ਘਰੇ ਦੁੱਧ ਪੀਣ ਨੂੰ ਕਿਸੇ ਭੈਣ ਭਰਾ ਨੇ ਸੂਈ ਸਵਾਈ ਲੈਣੀ ਆ, ਤਿੰਨ ਨੰਬਰ ਤਾਜੀ ਸੂਈ ਆ, ਸੁਬਾਹ ਹੀ ਸੂਈ ਆ। ਜੇਰ ਵਾਲੇ ਪਾਸੋਂ ਬੇਫਿਕਰ ਹੋ ਜੋ, ਬੱਠਲ ਜੇਰ ਦਾ, ਜੇਰ ਵਾਲੇ ਪਾਸੋਂ ਕੰਪਲੀਟ ਹੈ। ਫੁੱਲ ਸੋਹਣੀ ਵੱਛੀ ਆ, ਸੀਲ ਸਾਊ ਆ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।